ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਮੰਜੇ ਜੋੜ ਕੇ ਕੋਠੇ ਉੱਤੇ ਲਗਾਏ ਸਪੀਕਰ ਤੋਂ ਯਮਲੇ ਜੱਟ ਦਾ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਆ ਵੱਜਿਆ ਗੀਤ ਘਰ ਵਿੱਚ ਵਿਆਹ ਜਾਂ ਖੁਸ਼ੀ ਦੇ ਕਿਸੇ ਹੋਰ ਸਮਾਗਮ ਦਾ ਸੁਨੇਹਾ ਸਾਰੇ ਪਿੰਡ ਵਿੱਚ ਦੇ ਦਿੰਦਾ ਸੀ। ਯਮਲੇ ਜੱਟ ਦੇ ਇੱਕ ਤੋਂ ਬਾਅਦ ਇੱਕ ਵੱਜਦੇ ਧਾਰਮਿਕ ਗੀਤ ਪੂਰੇ ਪਿੰਡ ਵਿੱਚ ਧਾਰਮਿਕ ਫਿਜ਼ਾ ਪੈਦਾ ਕਰ ਦਿੰਦੇ ਸਨ। ਵਿਆਹ ਜਾਂ ਹੋਰ ਖੁਸ਼ੀ ਦੇ ਸਮਾਗਮ ਮੌਕੇ ਸਪੀਕਰ ਲਿਆਉਣ ਦਾ ਚਾਅ ਵੀ ਵੱਖਰਾ ਹੀ ਹੁੰਦਾ ਸੀ। ਵਿਆਹ ਵਿੱਚ ਸ਼ਾਮਲ ਹਰ ਵਿਅਕਤੀ ਸਪੀਕਰ ਲਿਆਉਣ ਲਈ ਉਤਾਵਲਾ ਹੁੰਦਾ ਸੀ ਅਤੇ ਬੱਚਿਆਂ ਨੇ ਸਪੀਕਰ ਲਿਆਉਣ ਵਾਲਿਆਂ ਦੇ ਨਾਲ ਵੈਸੇ ਹੀ ਦੌੜ ਜਾਣਾ ਹੁੰਦਾ ਸੀ। ਸਪੀਕਰ ਲਿਆਉਣ ਲਈ ਘਰ ਦੇ ਸਿਆਣੇ ਬੰਦਿਆਂ ਵੱਲੋਂ ਬਕਾਇਦਾ ਜ਼ਿੰਮੇਵਾਰ ਵਿਅਕਤੀ ਦੀ ਡਿਊਟੀ ਲਗਾਈ ਜਾਂਦੀ ਸੀ। ਸਮਾਗਮ ਤੋਂ ਪਹਿਲਾਂ ਸਪੀਕਰ ਵਾਲੇ ਨੂੰ ਸਾਈ ਫੜਾ ਕੇ ਬੁਕਿੰਗ ਕੀਤੀ ਜਾਂਦੀ ਸੀ ਅਤੇ ਸਮਾਗਮ ਵਾਲੇ ਦਿਨ ਉਹ ਆਪਣਾ ਸਾਰਾ ਸਮਾਨ ਤਿਆਰ ਕਰਕੇ ਰੱਖਦਾ ਸੀ। ਉਸ ਕੋਲ ਬਾਲਟੀਨੁਮਾ ਸਪੀਕਰ ਤੋਂ ਇਲਾਵਾ ਇੱਕ ਲੱਕੜ ਦੇ ਟਰੰਕ ਜਿਹੇ ਪੱਥਰ ਦੇ ਰਿਕਾਰਡ ਅਤੇ ਰਿਕਾਰਡ ਵਜਾਉਣ ਵਾਲੀ ਮਸ਼ੀਨ ਟਿਕਾਈ ਹੁੰਦੀ ਸੀ। ਸਪੀਕਰ ਲੈਣ ਗਏ ਵਿਅਕਤੀ ਨੂੰ ਸਪੀਕਰ ਵਾਲਾ ਬਾਲਟੀਨੁਮਾ ਸਪੀਕਰ ਅਤੇ ਸਮਾਨ ਵਾਲਾ ਟਰੰਕ ਫੜਾ ਦਿੰਦਾ ਜਾਂ ਕਈ ਵਾਰ ਉਹ ਆਪਣੇ ਸਾਈਕਲ ਦੇ ਹੈਂਡਲ ਵਿੱਚ ਬਾਲਟੀਨੁਮਾ ਸਪੀਕਰ ਫਸਾ ਕੇ ਕੈਰੀਅਰ 'ਤੇ ਟਰੰਕ ਟਿਕਾ ਸਪੀਕਰ ਲੈਣ ਗਏ ਵਿਅਕਤੀ ਨਾਲ ਹੋ ਤੁਰਦਾ। ਘਰ ਵਿੱਚ ਹਰ ਵਿਅਕਤੀ ਨੂੰ ਸਪੀਕਰ ਵਾਲੇ ਦੇ ਆਉਣ ਦਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਸੀ, ਕਿਉਂਕਿ ਘਰ 'ਚ ਸਮਾਗਮ ਦਾ ਮਾਹੌਲ ਸਪੀਕਰ ਵੱਜਣ ਨਾਲ ਹੀ ਬਣਨਾ ਹੁੰਦਾ ਸੀ। ਸਪੀਕਰ ਵਾਲੇ ਨੂੰ ਸਪੀਕਰ ਦਾ ਸਾਰਾ ਸਮਾਨ ਟਿਕਾਉਣ ਲਈ ਉਸ ਵੱਲੋਂ ਕੀਤੀ ਚੋਣ ਅਨੁਸਾਰ ਥਾਂ ਦਿੱਤੀ ਜਾਂਦੀ ਸੀ। ਘਰ ਵਿੱਚ ਸਪੀਕਰ ਦੇ ਆਉਣ 'ਤੇ ਘਰ ਦੀ ਛੱਤ 'ਤੇ ਦੋ ਮੰਜੇ ਦੌਣਾਂ ਵਾਲਾ ਮੰਜਾ ਦੌਣਾਂ ਵਾਲਾ ਪਾਸਾ ਉੱਪਰ ਕਰਕੇ ਖੜ੍ਹੇ ਕਰ ਲਏ ਜਾਂਦੇ ਸਨ। ਮੰਜੇ ਖੜ੍ਹੇ ਕਰਨ, ਉਹਨਾਂ ਨੂੰ ਟਿਕਾਉਣ ਅਤੇ ਰੱਸੇ ਨਾਲ ਬੰਨ੍ਹਣ ਦਾ ਸਾਰਾ ਕੰਮ ਸਪੀਕਰ ਵਾਲਾ ਖੁਦ ਕਰਦਾ ਹੁੰਦਾ ਸੀ। ਦੌਣਾਂ ਵਾਲਾ ਪਾਸਾ ਉੱਪਰ ਇਸ ਲਈ ਕੀਤਾ ਜਾਂਦਾ ਸੀ ਤਾਂ ਕਿ ਦੌਣ ਵਿੱਚ ਸਪੀਕਰ ਆਸਾਨੀ ਨਾਲ ਬੰਨ੍ਹਿਆ ਜਾ ਸਕੇ। ਵੱਡੇ ਪਿੰਡਾਂ 'ਚ ਵੱਖ-ਵੱਖ ਦਿਸ਼ਾਵਾਂ ਵੱਲ ਮੂੰਹ ਕਰਕੇ ਦੋ-ਦੋ ਸਪੀਕਰ ਬੰਨ੍ਹਣ ਦਾ ਵੀ ਰਿਵਾਜ ਸੀ। ਮੰਜਿਆਂ ਨਾਲ ਸਪੀਕਰ ਬੰਨ੍ਹਣ ਤੋਂ ਬਾਅਦ ਸਪੀਕਰ ਵਾਲਾ ਸਪੀਕਰ ਦੇ ਪਿਛਲੇ ਪਾਸੇ ਯੂਨਿਟ ਕੱਸਦਿਆਂ ਉਸ ਨਾਲ ਤਾਰਾਂ ਜੋੜ ਕੇ ਥੱਲੇ ਟਿਕਾਈ ਮਸ਼ੀਨ ਨਾਲ ਜੋੜ ਲੈਂਦਾ ਸੀ। ਸਾਰੀ ਫਿਟਿੰਗ ਉਪਰੰਤ ਮਸ਼ੀਨ 'ਤੇ ਤਵਾ ਚੜ੍ਹਾ ਕੇ ਉਸ ਦੀ ਸਵਿੱਚ ਔਨ ਕਰਦਾ ਤਾਂ ਵੱਜਿਆ ਪਹਿਲਾ ਗੀਤ ਸਭ ਨੂੰ ਸਮਾਗਮ ਦੇ ਰੰਗ ਵਿੱਚ ਰੰਗ ਜਾਂਦਾ।
ਸਪੀਕਰ ਵਾਲਾ ਮਸ਼ੀਨ 'ਤੇ ਤਵਾ ਘੁੰਮਣਾ ਸ਼ੁਰੂ ਕਰਕੇ ਖੁਦ ਚਾਹ ਪੀਣ ਬੈਠ ਜਾਂਦਾ ਅਤੇ ਯਮਲੇ ਜੱਟ ਦੇ ਗੀਤ ਤੋਂ ਬਾਅਦ ਵਾਰੀ ਆਉਂਦੀ ਪਾਲੀ ਦੇਤਵਾਲੀਆ ਅਤੇ ਕੁਲਦੀਪ ਮਾਣਕ ਜਿਹੇ ਗਾਇਕਾਂ ਦੀ, ਕਲੀਆਂ ਅਤੇ ਇਤਿਹਾਸਕ ਧਾਰਮਿਕ ਗੀਤਾਂ ਦੀ। ਕਈ ਵਾਰ ਕਵੀਸ਼ਰੀ, ਵਾਰਾਂ ਅਤੇ ਢਾਡੀਆਂ ਦਾ ਦੌਰ ਵੀ ਚੱਲਦਾ। ਸਪੀਕਰ ਦੀ ਚੱਲਦੀ ਮਸ਼ੀਨ ਅਤੇ ਇਸ ਦੇ ਤਵੇ ਬਦਲਣ ਦਾ ਨਜ਼ਾਰਾ ਵੇਖਣ ਲਈ ਸਪੀਕਰ ਵਾਲੇ ਕੋਲ ਬੱਚਿਆਂ ਦਾ ਝੁਰਮਟ ਜੁੜਿਆ ਰਹਿੰਦਾ। ਸਪੀਕਰ ਵਾਲੇ ਵੱਲੋਂ ਬਹੁਤ ਹੀ ਸਲੀਕੇ ਨਾਲ ਟਿਕਾਏ ਪੱਥਰ ਦੇ ਤਵੇ ਅਤੇ ਤਵਿਆਂ 'ਤੇ ਪ੍ਰਕਾਸ਼ਿਤ ਗਾਇਕਾਂ ਦੀਆਂ ਤਸਵੀਰਾਂ ਬੱਚਿਆਂ ਨੂੰ ਬਹੁਤ ਆਕਰਸ਼ਿਤ ਕਰਦੀਆਂ। ਜਿਉਂ-ਜਿਉਂ ਸ਼ਾਮ ਢਲਦੀ, ਪਰਿਵਾਰ ਵਾਲੇ ਆਪਣੇ ਨਾਲ ਹੀ ਸਪੀਕਰ ਵਾਲੇ ਨੂੰ ਹਵਾ ਪਿਆਜੀ ਕਰ ਲੈਂਦੇ। ਸ਼ਰਾਬ ਦੀ ਰੰਗੀਨੀ 'ਚ ਰੰਗਿਆ ਸਪੀਕਰ ਵਾਲਾ ਦਾਰੂ ਪੀ ਰਹੇ ਪਰਿਵਾਰ ਮੈਂਬਰਾਂ, ਪ੍ਰਾਹੁਣਿਆਂ ਅਤੇ ਰਿਸ਼ਤੇਦਾਰਾਂ ਦੀਆਂ ਸਿਫਾਰਸ਼ਾਂ 'ਤੇ ਗੀਤ ਵਜਾਉਣੇ ਸ਼ੁਰੂ ਕਰਦਾ। ਉਹ ਦੌਰ ਮੁਹੰਮਦ ਸਦੀਕ, ਦੀਦਾਰ ਸੰਧੂ, ਸੁਰਿੰਦਰ ਸ਼ਿੰਦਾ ਜਿਹੇ ਗਾਇਕਾਂ ਦੇ ਦੋ ਗਾਣੇ ਗੀਤਾਂ ਦਾ ਹੁੰਦਾ। ਪੱਥਰ ਦੇ ਤਵੇ 'ਤੇ ਟਿਕਾਈ ਸੂਈ ਦੇ ਫਸਣ ਨਾਲ ਕਈ ਵਾਰ ਗੀਤ ਦੇ ਕੁਝ ਬੋਲ ਹੀ ਵਾਰ-ਵਾਰ ਵੱਜਣ ਲੱਗਦੇ। ਇਸ ਤਰ੍ਹਾਂ ਵਾਰ-ਵਾਰ ਬੋਲ ਵੱਜਣ ਨੂੰ ਝਿਰਖੀ ਪੈਣਾ ਕਹਿੰਦੇ ਸਨ। ਝਿਰਖੀ ਪੈਣ 'ਤੇ ਸਪੀਕਰ ਵਾਲਾ ਤਵੇ ਤੋਂ ਸੂਈ ਚੁੱਕ ਕੇ ਦੁਬਾਰਾ ਟਿਕਾਉਂਦਾ ਤਾਂ ਗੀਤ ਅੱਗੇ ਵੱਜਣਾ ਸ਼ੁਰੂ ਹੋ ਜਾਂਦਾ। ਕਈ ਵਾਰ ਸਪੀਕਰ ਵਾਲਾ ਬਰਾਤੀਆਂ ਤੋਂ ਵੀ ਪਹਿਲਾਂ ਸ਼ਰਾਬੀ ਹੋ ਕੇ ਖਿੱਲਰ ਪੁੱਲਰ ਜਾਂਦਾ ਤਾਂ ਬਰਾਤ ਵਾਲੇ ਖੁਦ ਹੀ ਤਵੇ ਬਦਲਣ ਲੱਗਦੇ। ਉਹਨੀਂ ਦਿਨੀਂ ਸਪੀਕਰ ਵਾਲੇ 'ਤੇ ਵੱਜਦੇ ਗੀਤ ਹੀ ਮਨੋਰੰਜਨ ਦਾ ਮੁੱਖ ਸਾਧਨ ਹੁੰਦੇ ਸਨ। ਸਮੇਂ ਦੇ ਬਦਲਾਅ ਨਾਲ ਜਿੱਥੇ ਮਨੋਰੰਜਨ ਦੇ ਤਮਾਮ ਹੋਰ ਸਾਧਨ ਹੋਂਦ ਵਿੱਚ ਆਏ, ਉੱਥੇ ਹੀ ਮੰਜੇ ਜੋੜ ਕੇ ਸਪੀਕਰ ਲਗਾਉਣ ਦਾ ਰਿਵਾਜ ਅਲੋਪ ਹੋਣ ਵਰਗਾ ਹੈ। ਕਈ ਪਿੰਡਾਂ ਅਤੇ ਪੇਂਡੂ ਪਿਛੋਕੜ ਵਾਲੇ ਪਰਿਵਾਰਾਂ ਵੱਲੋਂ ਸ਼ਹਿਰਾਂ ਵਿੱਚ ਵਿਆਹਾਂ ਅਤੇ ਖੁਸ਼ੀ ਦੇ ਹੋਰ ਸਮਾਗਮਾਂ ਦੌਰਾਨ ਮੁੜ ਤੋਂ ਸਪੀਕਰ ਵਜਾਇਆ ਜਾਣ ਲੱਗਿਆ ਹੈ। ਪਰ ਹੁਣ ਸਪੀਕਰ ਮੰਜੇ ਜੋੜ ਕੇ ਨਹੀਂ, ਸਗੋਂ ਘਰਾਂ ਦੇ ਬਨੇਰਿਆਂ ਨਾਲ ਬੰਨ੍ਹਿਆ ਵਿਖਾਈ ਦਿੰਦਾ ਹੈ। ਡੀ ਜੇ ਦੇ ਸਾਊਂਡ ਸਿਸਟਮ ਵਿੱਚ ਗੁਆਚੀ ਮੰਜਿਆਂ ਵਾਲੇ ਸਪੀਕਰ ਦੀ ਆਵਾਜ਼ ਨੂੰ ਯਾਦ ਕਰਦਿਆਂ ਵਿਆਹਾਂ ਵਿੱਚ ਸਪੀਕਰਾਂ ਵੱਲੋਂ ਬੰਨ੍ਹਿਆ ਜਾਣ ਵਾਲਾ ਰੰਗ ਮੁੜ-ਮੁੜ ਚੇਤੇ ਆਉਂਦਾ ਹੈ। ਸੋ ਇਹ ਤੀ ਜੀ ਪੁਰਾਣੇ ਵੇਲਿਆਂ ਵਿੱਚ ਜਦੋਂ ਕੋਠਿਆਂ 'ਤੇ ਸਪੀਕਰ ਲਗਾਏ ਜਾਂਦੇ ਸੀ, ਉਹਦੇ ਬਾਬਤ ਜਾਣਕਾਰੀ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਜਾਣੇ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਹੋਰ ਕੋਈ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।